Bhangra ਸਿਖਾਉਂਦੇ ਹੋ, ਅੱਜ ਤੱਕ ਕਿੰਨੇ ਬੱਚਿਆਂ ਨੂੰ ਤੁਸੀਂ bhangra ਸਿਖਾ ਚੁੱਕੇ ਹੋ?
ਗਿਣਤੀ ਨਹੀਂ ਗੀ ਜੀ।
ਗਿਣਤੀ ਨਹੀਂ ਕੋਈ ਹੈਗੀ।
ਜੀ, ਕਾਫੀ ਬੱਚੇ ਸਿੱਖ ਚੁੱਕੇ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਿਖਾਉਂਦੇ ਜਾਵਾਂਗੇ, ਜਿੰਨਾ ਪਰਮਾਤਮਾ ਕਿਰਪਾ ਕਰੇ।
ਹਾਂ,
ਮੈਂ 2010 ਦੇ ਵਿੱਚ ਸਟਾਰਟ ਕਰ ਦਿੱਤਾ ਸੀਗਾ। ਮੈਂ SCD government college ਦੇ ਵਿੱਚੋਂ ਵਿੱਚ ਮੈਂ ਟੀਮ ਦੇ ਵਿੱਚ ਵੀ ਪਾਰਟੀਸਪੇਟ ਕਰਦਾ ਰਿਹਾ, ਉੱਥੇ 5 ਸਾਲ ਮੈਂ ਪਾਰਟੀਸਪੇਟ ਕੀਤਾ। ਉਸ ਤੋਂ ਬਾਅਦ ਮੈਂ ਸੁਧਾਰ ਕਾਲਜ ਦੀ ਟੀਮ ਦੇ ਵਿੱਚ ਪਾਰਟੀਸਪੇਟ ਕੀਤਾ। ਉਸ ਤੋਂ ਬਾਅਦ ਹੁਣ ਅਸੀਂ ਲਗਾਤਾਰ ਰੈਗੂਲਰ ਐਜ਼ ਏ coach ਅਲੱਗ-ਅਲੱਗ ਥਾਵਾਂ ਦੇ ਉੱਤੇ ਕੰਮ ਕਰ ਰਹੇ ਹਾਂ ਜੀ। ਬੱਚਿਆਂ ਦੇ ਉੱਤੇ ਬਹੁਤ ਮਿਹਨਤ ਕਰਨੀ ਪੈਂਦੀ ਆ, ਇਹ ਜ਼ੀਰੋ ਤੋਂ ਸਟਾਰਟ ਕਰਨੇ ਪੈਂਦੇ ਨੇ। ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਹੁੰਦਾ bhangra, ਉਸ ਲੈਵਲ ਦਾ, ਯੂਨੀਵਰਸਿਟੀ ਲੈਵਲ ਦਾ ਜਿਹੜਾ bhangra ਹੁੰਦਾ, ਉਹਨਾਂ ਦੇ ਉੱਤੇ ਬਹੁਤ ਮਿਹਨਤ ਕਰਨੀ ਪੈਂਦੀ ਆ। ਜ਼ੀਰੋ ਤੋਂ ਇੱਕ ਇੱਕ ਪੈਰ ਕਿਵੇਂ ਚੱਕਣਾ ਆ, ਮੋਢੇ ਕਿਵੇਂ ਚਲਾਉਣੇ ਨੇ, ਸਮਾਈਲ ਦਾ ਦੇਖਣਾ ਪੈਂਦਾ, ਮੂੰਹ ਅੱਡ ਕੇ bhangra ਪਾ ਰਹੇ ਆ ਜਾਂ ਅੱਖਾਂ ਨੂੰ ਕਿਵੇਂ ਆਪਾਂ ਮਟਕਾਉਣਾ ਆ, ਮੋਢੇ ਕਿਵੇਂ ਚਲਾਉਣੇ ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਜ਼ੀਰੋ ਤੋਂ ਸਟਾਰਟ ਕਰਕੇ ਸਿਖਾਉਣੀਆਂ ਪੈਂਦੀਆਂ।
ਤੁਸੀਂ ਕਿਸ ਤਰੀਕੇ ਨਾਲ ਮਤਲਬ ਮੈਨੇਜ ਕਰਦੇ ਹੋ ਇਹ ਚੀਜ਼ਾਂ?
ਮੈਨੇਜ ਦੇਖੋ ਜੀ, ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਸਵੇਰੇ ਟੀਮ ਬੁਲਾਉਂਦੇ ਹਾਂ, ਮੁੰਡੇ ਆਪਣੀ ਪ੍ਰੈਕਟਿਸ ਕਰਦੇ ਨੇ, ਰਨਿੰਗ ਵਗੈਰਾ ਕਰਦੇ ਨੇ। ਉਸ ਤੋਂ ਬਾਅਦ ਸਾਡੇ ਤੋਂ 2 ਤੋਂ 3 ਵਜੇ ਤੱਕ ਜਿਵੇਂ ਸਾਨੂੰ ਛੁੱਟੀ ਹੁੰਦੀ ਆ, ਉਸ ਤੋਂ ਬਾਅਦ ਅਸੀਂ ਫਿਰ ਮੁੰਡਿਆਂ ਦੇ ਉੱਤੇ ਜ਼ੋਰ ਲਗਾਉਂਦੇ ਹਾਂ।
ਮੁੰਡੇ ਦੇ।
ਹਾਂਜੀ, ਪੈਰ ਜਿਹੜੇ ਆ, ਜਿਵੇਂ ਆਪਾਂ ਸਾਈਕਲ ਚਲਾਉਂਦੇ ਹਾਂ, ਉਹਦੇ ਪੈਰਾਂ ਦੀ ਮੂਵਮੈਂਟ ਆਹ ਚੱਲ ਰਹੀ ਆ ਜੀ।
ਅੱਛਾ। ਹੂੰ
ਹੱਥ ਜਿਹੜੇ ਨੇ, ਆਹ ਜਿਹੜਾ ਇੱਕ ਹੱਥ ਲੱਕ ਦੇ ਉੱਤੇ ਆ, ਇੱਕ ਸਾਡਾ ਉੱਪਰ ਆ, ਅਤੇ ਉਹਦੇ ਨਾਲ ਸ਼ੋਲਡਰ ਹਿੱਲਦੇ ਨੇ।
ਹੂੰ।
1 2 1 2, ਇਸ ਤਰੀਕੇ ਨਾਲ ਇਹ ਜਿਹੜੀਆਂ ਲਗਾਤਾਰ ਚੱਲਦੀਆਂ ਜਾਂਦੀਆਂ। ਤਾਂ ਮੈਨੂੰ ਟਰਾਇਲ ਦੇ ਵਿੱਚ ਸਿਲੈਕਟ ਨਹੀਂ ਸੀ ਕੀਤਾ ਉਹਨਾਂ ਨੇ, ਉਸੇ ਕਾਲਜ ਦੇ ਵਿੱਚ ਜਿਹਦੇ ਵਿੱਚ ਮੈਂ bhangra ਪਾਉਂਦਾ ਰਿਹਾ ਸੀ, ਅਤੇ ਉਹਨਾਂ ਨੇ ਮੈਨੂੰ ਸਿਲੈਕਟ ਨਹੀਂ ਕੀਤਾ।
ਅੱਛਾ।
ਮੈਂ ਸਾਈਡ ਦੇ ਉੱਤੇ ਪਰਦਿਆਂ ਪਿੱਛੇ bhangra ਪਾਉਂਦਾ ਰਿਹਾ। ਮੈਂ ਧੁੱਪ ਦੇ ਵਿੱਚ ਮੈਂ ਆਪਣੇ ਆਪ ਨੂੰ ਪਰਛਾਵੇਂ ਦੇ ਵਿੱਚ ਦੇਖ ਦੇਖ ਕੇ ਸਿੱਖਦਾ ਰਿਹਾ ਵੀ ਬਾਕੀਆਂ ਦੇ ਹੱਥ ਇੱਥੇ ਹੁੰਦੇ ਨੇ, ਮੇਰੇ ਹੱਥ ਇੱਥੇ ਕਿਉਂ ਹੁੰਦੇ ਆ, ਬਾਕੀਆਂ ਦੀ ਲੱਤ ਇੱਥੇ ਹੁੰਦੀ ਹੈ, ਮੇਰੀ ਕਿਉਂ ਨਹੀਂ ਇੱਥੇ ਹੁੰਦੀ ਹੈਗੀ। ਮੈਂ ਇਕੱਲਾ ਮੁੰਡਾ ਰਿਹਾ ਸੀਗਾ ਜਿਹੜਾ ਪਰਫੋਰਮੈਂਸ ਸਿਰ ਦੇ ਉੱਤੇ ਕਦੇ ਅੰਦਰ ਬਾਹਰ ਨਹੀਂ ਹੋਇਆ। ਮੇਰੀ ਜਗ੍ਹਾ ਪੱਕੀ ਸੀ, ਬਾਕੀ ਹੋਰ ਅੰਦਰ ਬਾਹਰ ਹੁੰਦੇ ਰਹੇ। ਉਹ ਪ੍ਰਾਊਡ ਜਿਹੜਾ ਇੰਨਾ ਕੁ ਜ਼ਿਆਦਾ ਫੀਲ ਹੋਇਆ, ਅੱਜ ਮੈਂ ਤੁਹਾਨੂੰ ਦੱਸ ਸਕਦਾ ਕਿ ਮੇਰੇ ਕੋਲ ਬਹੁਤ ਜ਼ਿਆਦਾ ਟਰੋਫੀਆਂ ਪਈਆਂ ਨੇ, ਜਿੱਤੀਆਂ ਹੋਈਆਂ ਨੇ, ਬਹੁਤ ਸਾਰੇ ਯੂਨੀਵਰਸਿਟੀ ਲੈਵਲ ਦੇ, ਨੈਸ਼ਨਲ ਲੈਵਲ ਦੇ ਸਰਟੀਫਿਕੇਟ ਪਏ ਹੋਏ ਨੇ ਜੀ।
City headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਇੱਕ ਟੀਚਰ ਜੋ ਕਿ ਇਕਨੋਮਿਕ ਦੇ ਟੀਚਰ ਨੇ, ਪਰ ਨਾਲ ਦੀ ਨਾਲ ਨੈਸ਼ਨਲ ਲੈਵਲ ਤੇ ਜਿਹੜਾ bhangra ਸਿਖਾਉਂਦੇ ਨੇ, ਤੇ ਨਾਲ ਦੀ ਨਾਲ ਜੇ ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੇ ਸਟੂਡੈਂਟਸ ਹੁੰਦੇ ਨੇ, ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਨੂੰ ਨੈਸ਼ਨਲ ਲੈਵਲ ਤੇ bhangra ਸਿਖਾਉਂਦੇ ਵੀ ਨੇ। ਤੇ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, bhangra ਸਿਖਾਉਂਦੇ ਹੋ, ਅੱਜ ਤੱਕ ਕਿੰਨੇ ਬੱਚਿਆਂ ਨੂੰ ਤੁਸੀਂ bhangra ਸਿਖਾ ਚੁੱਕੇ ਹੋ?
ਗਿਣਤੀ ਨਹੀਂ ਗੀ ਜੀ।
ਗਿਣਤੀ ਨਹੀਂ ਕੋਈ ਹੈਗੀ।
ਜੀ, ਕਾਫੀ ਬੱਚੇ ਸਿੱਖ ਚੁੱਕੇ ਨੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਿਖਾਉਂਦੇ ਜਾਵਾਂਗੇ, ਜਿੰਨਾ ਪਰਮਾਤਮਾ ਕਿਰਪਾ ਕਰੇ।
ਹਾਂ,
ਜਿੰਨੀ ਹਜੇ ਤੱਕ ਸਾਡੀ ਪਰਮਾਤਮਾ ਨੇ ਡਿਊਟੀ ਲਾਈ ਹੈ, ਉਨੀ ਨਿਭਾ ਰਹੇ ਹਾਂ ਆਪਣੇ ਵੱਲੋਂ।
ਕਿਹੜੇ ਈਅਰ ਦੇ ਵਿੱਚ ਤੁਸੀਂ ਸਟਾਰਟਅਪ ਕੀਤਾ ਸੀਗਾ?
ਮੈਂ 2010 ਦੇ ਵਿੱਚ ਸਟਾਰਟ ਕਰ ਦਿੱਤਾ ਸੀਗਾ। ਮੈਂ SCD government college ਦੇ ਵਿੱਚੋਂ ਵਿੱਚ ਮੈਂ ਟੀਮ ਦੇ ਵਿੱਚ ਵੀ ਪਾਰਟੀਸਪੇਟ ਕਰਦਾ ਰਿਹਾ, ਉੱਥੋਂ 5 ਸਾਲ ਮੈਂ ਪਾਰਟੀਸਪੇਟ ਕੀਤਾ। ਉਸ ਤੋਂ ਬਾਅਦ ਮੈਂ ਸੁਧਾਰ ਕਾਲਜ ਦੀ ਟੀਮ ਦੇ ਵਿੱਚ ਪਾਰਟੀਸਪੇਟ ਕੀਤਾ। ਉਸ ਤੋਂ ਬਾਅਦ ਹੁਣ ਅਸੀਂ ਲਗਾਤਾਰ ਰੈਗੂਲਰ ਐਜ਼ ਏ coach ਅਲੱਗ-ਅਲੱਗ ਥਾਵਾਂ ਦੇ ਉੱਤੇ ਕੰਮ ਕਰ ਰਹੇ ਹਾਂ ਜੀ।
ਅਲੱਗ-ਅਲੱਗ ਥਾਵਾਂ ਤੇ।
ਜੀ ਜੀ ਜੀ।
ਅੱਛਾ, ਕਿੰਨਾ ਕੁ ਟਫ ਹੁੰਦਾ ਬੱਚੇ ਨੂੰ ਸਿਖਾਉਣਾ? ਕਿਉਂਕਿ ਇੱਕ ਨਵੇਂ ਸਿਰੇ ਤੋਂ ਸਟਾਰਟ ਕਰਨਾ ਹੁੰਦਾ, ਉਹਨਾਂ ਨੂੰ ਇੱਕ ਇੱਕ ਹੁੱਕ ਸਟੈਪ ਦੱਸਣੇ, ਇੱਕ ਇੱਕ ਸਟੈਪ ਦੱਸਣੇ ਕਿ ਇਹਦਾ ਇਹ ਮਤਲਬ ਹੈ, ਇਹਦਾ ਇਹ ਇੱਦਾਂ ਕਰਨਾ, ਕਿਸ ਤਰੀਕੇ ਨਾਲ ਕਰਦੇ ਹੋ?
ਜੀ। ਹਾਂਜੀ ਹਾਂਜੀ ਹਾਂਜੀ। ਇਹ ਦੇਖੋ ਜੀ, ਸਾਨੂੰ ਬੱਚਿਆਂ ਦੇ ਉੱਤੇ ਬਹੁਤ ਮਿਹਨਤ ਕਰਨੀ ਪੈਂਦੀ ਆ। ਇਹ ਜ਼ੀਰੋ ਤੋਂ ਸਟਾਰਟ ਕਰਨੇ ਪੈਂਦੇ ਨੇ। ਬੱਚੇ ਬਿਲਕੁਲ ਨਵੇਂ ਹੁੰਦੇ ਨੇ, ਉਹਨਾਂ ਲਈ ਭੰਗੜਾ ਜਿਹੜਾ ਆ, ਕਈ ਬੱਚੇ ਤਾਂ ਚਲੋ ਸਕੂਲਾਂ ਦੇ ਵਿੱਚ ਜਿਨ੍ਹਾਂ ਨੇ ਭੰਗੜਾ ਪਾਇਆ ਹੁੰਦਾ, ਉਹਨਾਂ ਨੂੰ ਤਾਂ ਇਸ ਚੀਜ਼ ਬਾਰੇ ਨੌਲੇਜ ਹੁੰਦੀ ਆ। ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਹੁੰਦਾ ਭੰਗੜਾ ਉਸ ਲੈਵਲ ਦਾ, ਯੂਨੀਵਰਸਿਟੀ ਲੈਵਲ ਦਾ ਜਿਹੜਾ ਭੰਗੜਾ ਹੁੰਦਾ, ਉਹਨਾਂ ਦੇ ਉੱਤੇ ਬਹੁਤ ਮਿਹਨਤ ਕਰਨੀ ਪੈਂਦੀ ਆ। ਜ਼ੀਰੋ ਤੋਂ ਇੱਕ ਇੱਕ ਪੈਰ ਕਿਵੇਂ ਚੱਕਣਾ ਆ, ਮੋਢੇ ਕਿਵੇਂ ਚਲਾਉਣੇ ਨੇ, ਸਮਾਈਲ ਦਾ ਦੇਖਣਾ ਪੈਂਦਾ, ਮੂੰਹ ਅੱਡ ਕੇ ਭੰਗੜਾ ਪਾ ਰਹੇ ਆ ਜਾਂ ਹੈ ਨਾ, ਅੱਖਾਂ ਨੂੰ ਕਿਵੇਂ ਆਪਾਂ ਮਟਕਾਉਣਾ ਆ, ਮੋਢੇ ਕਿਵੇਂ ਚਲਾਉਣੇ ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਜ਼ੀਰੋ ਤੋਂ ਸਟਾਰਟ ਕਰਕੇ ਸਿਖਾਉਣੀਆਂ ਪੈਂਦੀਆਂ ਨੇ।
ਤੁਸੀਂ ਆਪ ਮਤਲਬ ਕਿ ਕਿੱਧਰੋਂ ਸਿੱਖਿਆ ਕਿ ਆਪ ਗੋਡ ਗਿਫਟ ਹੈ?
ਨਹੀਂ, ਗੋਡ ਗਿਫਟ ਨਹੀਂ, ਮੇਰੇ ਕੋਚਿਸ ਬਲਜੀਤ ਸਿੰਘ ਜੀ, ਸਾਡੇ ਮੇਰਾ ਵੱਡਾ ਵੀਰਾ ਸੁਮੀਤ ਸਿੰਘ ਜੀ, ਸਾਡੇ ਗੁਰਇਕਜੋਤ ਸਿੰਘ ਸਰ ਵੀਰਾ ਸਾਡਾ, ਉਹਨਾਂ ਤੋਂ ਅਸੀਂ ਸਿੱਖਦੇ ਰਹੇ ਹਾਂ ਅਤੇ ਅੱਜ ਸਿਖਾਉਣ ਵਾਲਿਆਂ ਦੀ ਲਾਈਨ ਦੇ ਵਿੱਚ ਆਏ ਹੋਏ ਹਾਂ ਅਸੀਂ ਵੀ।
ਹੂੰ। ਜੀ, ਤੇ ਟੀਚਰ ਹੋ ਦੇ ਨਾਲ ਦੀ ਨਾਲ ਇਹ ਕੰਮ ਵੀ ਕਰਦੇ ਹੋ, ਕਿੰਨਾ ਕੁ ਮਤਲਬ ਕਿੱਦਾਂ ਮੈਨੇਜ ਕਰਦੇ ਹੋ ਕਿ ਇਕਨੋਮਿਕਸ ਦੇ ਟੀਚਰ ਹੁੰਦੇ ਹੋ, ਕਿਉਂਕਿ ਇਕਨੋਮਿਕਸ ਜਿਹੜਾ ਬਹੁਤ ਟਫ ਸਬਜੈਕਟ ਜਿਹੜਾ ਮੰਨਿਆ ਜਾਂਦਾ ਹੈ, ਸਟੂਡੈਂਟਸ ਲਈ ਬਹੁਤ ਔਖਾ ਹੁੰਦਾ, ਬੱਚੇ ਲਈ ਮਤਲਬ ਪੜ੍ਹਨਾ, ਉਹਨੂੰ ਸਮਝਣਾ ਬਹੁਤ ਔਖਾ ਹੁੰਦਾ, ਕਿਸ ਤਰੀਕੇ ਨਾਲ ਮਤਲਬ ਮੈਨੇਜ ਕਰਦੇ ਹੋ ਇਹ ਚੀਜ਼ਾਂ ਨੂੰ?
ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਨੇਜ ਦੇਖੋ ਜੀ, ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚੇ ਨੂੰ ਜਿੰਨਾ ਜਲਦੀ ਤੋਂ ਜਲਦੀ ਸਿਖਾਇਆ ਜਾਵੇ। ਅਸੀਂ ਹੁਣ ਟਾਈਮਿੰਗ ਬੰਨੀ ਹੁੰਦੀ ਆ ਆਪਣੀ, ਸਵੇਰੇ ਅਸੀਂ ਭੰਗੜੇ ਦੇ ਜਿਵੇਂ ਮੈਂ ਸਵੇਰੇ ਟੀਮ ਬੁਲਾਉਂਦੇ ਹਾਂ, ਮੁੰਡੇ ਆਪਣੀ ਪ੍ਰੈਕਟਿਸ ਕਰਦੇ ਨੇ, ਰਨਿੰਗ ਵਗੈਰਾ ਕਰਦੇ ਨੇ। ਉਸ ਤੋਂ ਬਾਅਦ ਸਾਡੇ ਤੋਂ 2 ਤੋਂ 3 ਵਜੇ ਤੱਕ ਜਿਵੇਂ ਸਾਨੂੰ ਛੁੱਟੀ ਹੁੰਦੀ ਆ, ਉਸ ਤੋਂ ਬਾਅਦ ਅਸੀਂ ਫਿਰ ਮੁੰਡਿਆਂ ਦੇ ਉੱਤੇ ਜ਼ੋਰ ਲਗਾਉਂਦੇ ਹਾਂ।
ਮੁੰਡੇ ਦੇ।
ਹਾਂਜੀ।
ਅੱਛਾ, ਕਿਹੜੀ ਟੀਮ ਆ ਜੋ ਕਿ ਅੱਜ ਤੱਕ ਸਭ ਤੋਂ ਜ਼ਿਆਦਾ ਯਾਦਗਾਰ ਰਹੀ ਹੋਵੇ, ਪਰ ਸਿੱਖਣ ਵੇਲੇ ਵੀ ਲੱਗਿਆ ਹੋਵੇ ਕਿ ਇਹਨਾਂ ਨੇ ਮਤਲਬ ਕੁਝ ਅਚੀਵ ਨਹੀਂ ਕਰਨਾ, ਬਟ ਅਚੀਵ ਕਰਕੇ ਇੱਕ ਪ੍ਰਾਈਜ਼ ਲੈ ਕੇ ਤੁਹਾਡੇ ਮਤਲਬ ਕਿ ਤੁਹਾਨੂੰ ਬਹੁਤ ਪ੍ਰਾਊਡ ਫੀਲ ਕਰਾਇਆ ਹੋਵੇ?
ਦੇਖੋ ਜੀ, ਸਾਡੇ ਜਿਵੇਂ ਕੋਚਿਸ ਸੀਗੇ, ਉਹਨਾਂ ਨੇ ਸਾਡੇ ਉੱਤੇ ਪਹਿਲਾਂ ਤਾਂ ਬਹੁਤ ਜ਼ਿਆਦਾ ਮਿਹਨਤ ਲਗਾਈ ਹੋਈ ਆ। ਸਾਡੇ ਜਦੋਂ ਅਸੀਂ ਪਾਰਟੀਸਪੇਟ ਕਰਦੇ ਹੁੰਦੇ ਸੀ, ਉਹਨਾਂ ਤੋਂ ਪਹਿਲਾਂ ਜਿਹੜਾ SCD government college ਦਾ ਵੀ ਇੰਨਾ ਜ਼ਿਆਦਾ ਨਾਮ ਨਹੀਂ ਸੀ ਹੁੰਦਾ।
ਹੂੰ।
ਫਿਰ ਜਿਹੜੇ ਸਾਡੇ ਕੋਚਿਸ ਨੇ, ਸਾਡੇ ਵੀਰੇ ਹੋਣਾ ਨੇ ਸਾਡੇ ਉੱਤੇ ਬਹੁਤ ਜ਼ਿਆਦਾ ਮਿਹਨਤ ਕੀਤੀ, ਸਾਨੂੰ ਇੱਕ ਇੱਕ ਚੀਜ਼ ਦੱਸੀ, ਭੰਗੜੇ ਦਾ ਜਿਹੜਾ ਬੇਸਿਕ ਚੀਜ਼ ਕੀ ਆ, ਉਹਦੇ ਵਿੱਚ ਹੋਰ ਆਪਾਂ ਐਕਸਟਰਾ ਕੀ ਕੀ ਕਰ ਸਕਦੇ ਹਾਂ। ਉਸ ਤੋਂ ਬਾਅਦ ਮੈਂ ਆਪਣੇ ਅੱਖੀਂ ਦੇਖਿਆ SCD government college ਦਾ ਗ੍ਰਾਫ ਕਿਵੇਂ ਚੜ੍ਹਦਾ। 2010 ਤੋਂ ਪਹਿਲਾਂ ਇੰਨਾ ਜ਼ਿਆਦਾ ਲੋਕ ਜਿਹੜੇ ਆ ਗੌਰਮੈਂਟ ਕਾਲਜ ਨੂੰ ਇੰਨਾ ਨਹੀਂ ਸੀ ਜਾਣਦੇ। ਉਸ ਤੋਂ ਬਾਅਦ ਸਾਡੇ ਉੱਤੇ ਮਿਹਨਤ ਕੀਤੀ ਮੇਰੇ ਨਾਲ ਦੇ ਹੋਰ ਮੁੰਡੇ ਨੇ, ਜਾਂ ਜਿਹੜੇ ਛੋਟੀਆਂ ਛੋਟੀਆਂ ਬਰੀਕੀਆਂ ਸਾਨੂੰ ਦੱਸ ਦੇ ਕੇ, ਫਿਰ 2010 ਤੋਂ ਲਗਾਤਾਰ ਜਿਹੜਾ ਸਾਡਾ ਕਾਫੀ ਉੱਪਰ ਤੱਕ ਗ੍ਰਾਫ ਗਿਆ ਆ ਅਤੇ ਅੱਜ ਵੀ ਸਾਡੀ ਟੀਮ ਜਿਹੜੀ ਆ ਸੈਕਿੰਡ ਲੱਗੀ ਆ।
ਤੇ ਜਿਵੇਂ ਨਾ ਇੱਕ ਉਹ ਸਬਜੈਕਟ ਹੁੰਦੇ ਆ ਨਾ, ਹੈ ਨਾ, ਜਿਵੇਂ ਕਿ ਆਹ ਸਾਡਾ ਇੰਗਲਿਸ਼ ਸਬਜੈਕਟ ਹੈ, ਮੈਥਸ ਆ, ਇਕਨੋਮਿਕਸ ਆ, ਸਾਇੰਸ ਆ, ਇੱਦਾਂ ਇੱਕ ਡਾਂਸ ਵੀ ਇੱਕ ਸਬਜੈਕਟ ਹੈ ਜਿਹਦੀ ਸਟੱਡੀ ਜਿਹੜੀ ਪ੍ਰੋਪਰ ਕਰਨੀ ਪੈਂਦੀ ਹੈ।
ਜੀ। ਜੀ ਜੀ। ਹਾਂਜੀ ਹਾਂਜੀ। ਜੀ। ਜੀ। ਹਾਂਜੀ।
ਪੈਰ ਦੇ ਕਿ ਕਿਸ ਤਰੀਕੇ ਨਾਲ ਪੈਰ ਚਲਾਉਣਾ ਅਤੇ ਕਿਸ ਤਰੀਕੇ ਨਾਲ ਇਸ਼ਾਰੇ ਕਰਨੇ, ਕਿਸ ਤਰੀਕੇ ਨਾਲ ਸਮਾਈਲ ਰੱਖਣੀ ਹੈ Song ਦੇ ਅਕੋਰਡਿੰਗ, ਕਿਸ ਤਰੀਕੇ ਨਾਲ ਮਤਲਬ ਸਿਖਾਉਂਦੇ ਹੋ ਬੱਚੇ ਨੂੰ, ਕਿਸ ਤਰੀਕੇ ਨਾਲ ਸਟੱਡੀ ਕਰਾਉਂਦੇ ਹੋ ਉਸ ਚੀਜ਼ ਦੀ?
ਹਾਂਜੀ ਹਾਂਜੀ। ਜੀ ਜੀ। ਇਹ ਤਾਂ ਦੇਖੋ ਜੀ, ਬੇਸਿਕ ਪਹਿਲਾਂ ਤਾਂ ਬੇਸਿਕ ਜਿਹੜੀਆਂ ਚੀਜ਼ਾਂ ਨੇ, ਜਿਹੜਾ ਬੱਚੇ ਦਾ ਬੇਸ ਕਲੀਅਰ ਕਰਨਾ ਹੁੰਦਾ ਕਿ ਪੈਰ ਜਿਹੜਾ ਆ, ਜਿਵੇਂ ਬਹੁਤ ਸਾਰੇ ਭੰਗੜੇ ਦੇ ਸਟੈਪ ਨੇ, ਉਹ ਖੱਬੇ ਪੈਰ ਤੋਂ ਹੀ, ਲੈਫਟ ਤੋਂ ਹੀ ਸਟਾਰਟ ਹੁੰਦੇ ਨੇ।
ਹੂੰ।
ਪਹਿਲਾਂ ਬੱਚੇ ਨੂੰ ਇਹ ਚੀਜ਼ਾਂ ਦੱਸਣੀਆਂ ਪੈਂਦੀਆਂ ਨੇ ਵੀ ਇਹ ਜਿਹੜੀ ਚੀਜ਼ ਆ ਤੁਹਾਡਾ ਲੈਫਟ ਪੈਰ ਤੋਂ ਸਟਾਰਟ ਹੋਊਗੇ, ਜਿਹੜੇ ਮੋਢੇ ਨੇ ਉਹ ਇਸ ਤਰੀਕੇ ਨਾਲ ਚੱਲਣੇ ਨੇ, ਮੁੱਠੀਆਂ ਕਿਵੇਂ ਬੰਦ ਕਰਨੀਆਂ ਨੇ, ਆਹ ਹੱਥਾਂ ਦੀ ਪੋਜੀਸ਼ਨ ਕਿਹੜੇ ਤਰੀਕੇ ਨਾਲ ਰੱਖਣੀ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਬੇਸਿਕ।
ਇੱਕ ਵਾਰੀ ਸਾਨੂੰ ਲਾਈਵ ਕਰਕੇ ਦਿਖਾਓਗੇ? ਜੇ ਕਿਸੇ ਵੀ ਮਤਲਬ ਕਿਸੇ ਵੀ Song ਦਾ ਲਾ ਲਓ, ਕਿਸੇ ਵੀ ਭੰਗੜੇ ਦਾ ਲਾ ਲਓ, ਸਟੈਪ ਜੇ ਨਾਰਮਲ ਕਰਨਾ ਹੋਵੇ ਕਿੱਦਾਂ ਕਰੋਗੇ?
ਜਿਵੇਂ ਜੁੱਤੀ ਹੁੰਦੀ ਆ ਜੀ, ਝੂਮਰ ਇੱਕ ਅਲੱਗ ਤੋਂ ਜਿਵੇਂ ਲੋਕ ਨਾਚ ਆ, ਉਹਦੇ ਵਿੱਚ ਇੱਕ ਜੁੱਤੀ ਦਾ ਸਟੈਪ ਹੁੰਦਾ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਜਿਵੇਂ ਹੁਣ ਪੈਰਾਂ ਦੀ ਮੂਵਮੈਂਟ ਆ, ਉਹਦੇ ਵਿੱਚ ਪੈਰ ਜਿਹੜੇ ਆ ਜਿਵੇਂ ਆਪਾਂ ਸਾਈਕਲ ਚਲਾਉਂਦੇ ਆ, ਉਹਦੇ ਪੈਰਾਂ ਦੀ ਮੂਵਮੈਂਟ ਆਹ ਚੱਲ ਰਹੀ ਆ ਜੀ।
ਹੂੰ।
ਹੱਥ ਜਿਹੜੇ ਨੇ ਆਹ ਜਿਹੜਾ ਇੱਕ ਹੱਥ ਲੱਕ ਦੇ ਉੱਤੇ ਆ, ਇੱਕ ਸਾਡਾ ਉੱਪਰ ਆ ਅਤੇ ਉਹਦੇ ਨਾਲ ਸ਼ੋਲਡਰ ਹਿੱਲਦੇ ਨੇ।
ਹੂੰ।
1 2 1 2 ਇਸ ਤਰੀਕੇ ਨਾਲ ਇਹ ਜਿਹੜੀਆਂ ਲਗਾਤਾਰ ਚੱਲਦੀਆਂ ਜਾਂਦੇ ਨੇ। ਹੋਰ ਬਹੁਤ ਸਾਰੇ ਸਟੈਪ ਸਾਰੇ ਇੱਦਾਂ ਹੀ ਬੇਸਿਕ ਚੀਜ਼ਾਂ ਤੋਂ ਚੱਲਦੇ ਆ ਰਹੇ ਨੇ ਅਤੇ ਅੱਗੇ ਦੀ ਅੱਗੇ ਨਾਲ ਦੀ ਨਾਲ ਦੱਸਦੇ ਜਾਂਦੇ ਆ ਵੀ ਇਹ ਫੋਰਮੇਸ਼ਨ ਅੱਗੇ ਸਟੈਪ ਦੀ ਕੀ ਆ, ਆਉਣ ਵਾਲੇ ਜਿਹੜੇ ਆ ਸਟੈਪਾਂ ਦੇ ਵਿੱਚ ਕਿਵੇਂ ਕੀ ਕੀ ਜਾਣੀ ਵੇਰੀਏਸ਼ਨ ਪਾ ਸਕਦੇ ਹਾਂ ਆਪਾਂ।
ਹੂੰ। ਜੀ, ਜੀ।
ਜੀ ਜੀ।
ਤੇ ਸਟੂਡੈਂਟਸ ਤਾਂ ਬਹੁਤ ਸਿਖਾਏ ਹੋਣੇ ਆ ਹਨਾ ਬੱਚਿਆਂ ਨੂੰ, ਛੋਟੇ-ਛੋਟੇ ਬੱਚਿਆਂ ਨੂੰ ਵੀ ਸਿਖਾਉਂਦੇ ਹੋਣਗੇ, ਵੱਡਿਆਂ ਨੂੰ ਵੀ ਸਿਖਾਉਂਦੇ ਹੋ।
ਜੀ ਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਇੱਕ ਇਹ ਚੀਜ਼ ਦੱਸੋ ਕਿ ਆਪਣੇ ਘਰ ਜਿਹੜੇ ਕਿਹਨੂੰ ਕਿਹਨੂੰ ਸਿਖਾਇਆ? ਕਹਿੰਦੇ ਕਹਿੰਦੇ ਘਰ ਦੀ ਮੁਰਗੀ ਦਾਲ ਬਰਾਬਰ ਹੁੰਦੀ, ਕੋਈ ਮਤਲਬ ਵੈਲਿਊ ਨਹੀਂ ਪਾਉਂਦਾ।
ਸਾਡੇ ਘਰ ਮੇਰਾ ਭਤੀਜਾ ਭਤੀਜੀ ਨੇ, ਉਹ ਮੈਨੂੰ ਦੇਖ ਦੇਖ ਕੇ, ਮੇਰੀਆਂ ਵੀਡੀਓਜ਼ ਦੇਖ ਦੇਖ ਕੇ ਆਪਣੇ ਆਪ ਲੱਗੇ ਰਹਿੰਦੇ ਨੇ। ਜਿਵੇਂ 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 ਮੇਰੀਆਂ ਵੀਡੀਓਜ਼ ਦੇ ਵਿੱਚ ਉਹਨਾਂ ਨੇ ਦੇਖਿਆ ਹੋਇਆ, ਉਵੇਂ ਉਵੇਂ ਕਰਦੇ ਜਾਂਦੇ ਨੇ। ਅਤੇ ਹੋਰ ਘਰਦਿਆਂ ਦੇ ਵਿੱਚੋਂ ਤਾਂ ਮੈਂ ਤਾਂ ਜ਼ਿਆਦਾ, ਸਾਡੇ ਘਰ ਦੇ ਇੰਨਾ ਜ਼ਿਆਦਾ ਇਨਵੋਲਵ ਨਹੀਂ ਹੁੰਦੇ ਇਸ ਲਾਈਨ ਦੇ ਵਿੱਚ, ਮੈਂ ਹੀ ਇਸ ਲਾਈਨ ਦੇ ਵਿੱਚ ਅੱਗੇ ਗਿਆ।
ਹਾਂ। ਫਿਰ ਡਾਂਸ ਨੂੰ ਸਮਝਣਾ, ਕਹਿੰਦੇ ਕਿ ਡਾਂਸ ਇੱਦਾਂ ਦੀ ਕਲਾ ਹੁੰਦਾ ਕਿ ਜਿਹਨੂੰ ਹਰ ਕੋਈ ਨਹੀਂ ਸਮਝ ਪਾਉਂਦਾ, ਕਿਉਂਕਿ ਡਾਂਸ ਇੱਕ ਇੱਦਾਂ ਦਾ ਆਰਟ ਹੁੰਦਾ ਕਿ ਹਰ ਕੋਈ ਨਹੀਂ ਅੰਡਰਸਟੈਂਡ ਕਰ ਪਾਉਂਦਾ।
ਜੀ ਜੀ ਜੀ।
ਹਰ ਕੋਈ ਉਹਦਾ ਆਪਣਾ ਬੰਦਾ ਬਿਜ਼ਨਸ ਕਰੇ ਜਾਂ ਫਿਰ ਕੋਈ ਜੋਬ ਕਰੇ, ਕੋਈ ਸਟੱਡੀ ਕਰਕੇ ਡਾਕਟਰ ਬਣੇ, ਇੰਜੀਨੀਅਰ ਬਣੇ।
ਹਾਂਜੀ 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 ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ।
ਤੁਹਾਡਾ ਡਾਂਸ ਵੱਲ ਕਿੱਦਾਂ ਇੰਟਰਸਟ ਪਿਆ ਤੇ ਤੁਹਾਨੂੰ ਘਰਦਿਆਂ ਨੇ ਕਿੰਨੇ ਕੁ ਸਪੋਰਟ ਕੀਤੀ?
ਮੈਂ ਪਹਿਲਾਂ ਜਦੋਂ ਸਕੂਲ ਟਾਈਮ ਦੇ ਵਿੱਚ ਸੀਗਾ, ਮੇਰਾ ਇੰਟਰਸਟ ਇੰਨਾ ਜ਼ਿਆਦਾ ਨਹੀਂ ਸੀ। ਉਸ ਟਾਈਮ ਮੈਂ ਸਪੋਰਟਸ ਦੇ ਵਿੱਚ ਹੁੰਦਾ ਸੀ।
ਹੂੰ।
ਸਪੋਰਟਸ ਤੋਂ ਬਾਅਦ ਜਦੋਂ ਮੈਂ ਗੌਰਮੈਂਟ ਕਾਲਜ ਦੇ ਵਿੱਚ ਗਿਆ ਆ, SCD government college ਦੇ ਵਿੱਚ, ਤਾਂ ਉੱਥੇ ਉਸੇ ਦਿਨ ਭੰਗੜੇ ਦੇ ਟਰਾਇਲ ਸੀ, ਉਸੇ ਦਿਨ ਸਾਡੇ ਸਪੋਰਟਸ ਦੇ ਟਰਾਇਲ ਸੀਗੇ। ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਸੀ ਕਿ ਚਲੋ ਸਪੋਰਟਸ ਦੇ ਵਿੱਚ ਬਹੁਤ ਕੁਛ ਕਰਕੇ ਦੇਖ ਲਿਆ, ਕਿਉਂ ਨਾ ਕਲਚਰਲ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਕੇ ਦੇਖਿਆ ਜਾਵੇ।
ਹੂੰ।
ਤਾਂ ਮੇਰੇ ਉਸੇ ਦਿਨ ਟਰਾਇਲ ਸੀਗੇ ਜਿਸ ਦਿਨ, ਤਾਂ ਮੈਨੂੰ ਟਰਾਇਲ ਦੇ ਵਿੱਚ ਸਿਲੈਕਟ ਨਹੀਂ ਸੀ ਕੀਤਾ ਉਹਨਾਂ ਨੇ, ਉਸੇ ਕਾਲਜ ਦੇ ਵਿੱਚ ਜਿਹਦੇ ਵਿੱਚ ਮੈਂ ਭੰਗੜਾ ਪਾਉਂਦਾ ਰਿਹਾ ਸੀ, ਅਤੇ ਉਹਨਾਂ ਨੇ ਮੈਨੂੰ ਸਿਲੈਕਟ ਨਹੀਂ ਕੀਤਾ।
ਅੱਛਾ।
ਜਦੋਂ ਸਿਲੈਕਟ ਮੈਂ ਸਾਈਡ ਦੇ ਉੱਤੇ ਪਰਦਿਆਂ ਪਿੱਛੇ ਭੰਗੜਾ ਪਾਉਂਦਾ ਰਿਹਾ ਮੈਂ, ਅਤੇ ਜਿਹੜੇ ਸਾਡੇ ਕੋਚ ਸੀਗੇ ਉਹਨਾਂ ਨੇ ਛੋਟੀਆਂ ਛੋਟੀਆਂ ਚੀਜ਼ਾਂ ਦੱਸੀ ਜਾਣੀਆਂ, ਤੁਹਾਡੇ ਹੱਥਾਂ ਦੀ ਪੋਜੀਸ਼ਨ ਆਹ ਹੋਣੀ ਚਾਹੀਦੀ, ਆਹ ਹੋਣੀ ਚਾਹੀਦੀ।
ਹੂੰ।
ਜਿਹੜੇ 8 ਮੁੰਡੇ ਨੱਚਦੇ ਸੀ, ਉਹ ਚੀਜ਼ਾਂ ਮੈਂ ਨੋਟ ਕਰਦਾ ਰਹਿੰਦਾ ਸੀ। ਫਿਰ ਸਾਡਾ ਜਿਵੇਂ ਆਹ ਸੂਰਜ ਦੀ ਆਹਾਰ ਜਾਂ ਧੁੱਪ ਦੇ ਵਿੱਚ ਮੈਂ ਆਪਣੇ ਆਪ ਨੂੰ ਪਰਛਾਵੇਂ ਦੇ ਵਿੱਚ ਦੇਖ ਦੇਖ ਕੇ ਸਿੱਖਦਾ ਰਿਹਾ ਵੀ ਬਾਕੀਆਂ ਦੇ ਹੱਥ ਇੱਥੇ ਹੁੰਦੇ ਨੇ, ਮੇਰੇ ਹੱਥ ਇੱਥੇ ਕਿਉਂ ਹੁੰਦੇ ਆ, ਬਾਕੀਆਂ ਦੀ ਲੱਤ ਇੱਥੇ ਹੁੰਦੀ ਹੈ, ਮੇਰੀ ਕਿਉਂ ਨਹੀਂ ਇੱਥੇ ਹੁੰਦੀ ਹੈਗੀ। ਤਾਂ ਇਹ ਚੀਜ਼ਾਂ ਦੇਖ ਕਰ ਕਰਕੇ ਕਰ ਕਰਕੇ ਇੱਕ ਦਿਨ ਇਸ ਤਰ੍ਹਾਂ ਮੌਕਾ ਮਿਲਿਆ ਕਿ ਇੱਕ ਸਾਡੇ ਵਿੱਚੋਂ ਮੁੰਡਾ ਐਬਸੈਂਟ ਸੀ, ਉਹਨਾਂ ਦੀ ਥਾਂ ਦੇ ਉੱਤੇ ਮੈਂ ਆਪਣੇ ਜਿਹੜੇ ਕੋਚ ਸੀ ਵੀਰੇ ਨੂੰ ਹੁਣ ਕਿਹਾ, ਮੈਂ ਕਿਹਾ ਵੀਰੇ ਅੱਜ ਮੈਂ ਲਗਾ ਕੇ ਦੇਖਾਂ, ਅਤੇ ਉਹ ਕਹਿੰਦੇ ਚਲੋ ਰਿਹਰਸਲ ਜਗ੍ਹਾ ਹੀ ਪੂਰੀ ਕਰਨੀ, ਅੱਜ ਤੂੰ ਕਰ ਲੈ।
ਕਿਆ ਬਾਤ! ਹੂੰ।
ਅਤੇ ਜਦੋਂ ਮੈਂ ਸਟੇਜ ਦੇ ਉੱਤੇ ਗਿਆ ਆ ਤਾਂ ਬਹੁਤ ਵਧੀਆ ਰਿਹਰਸਲ ਹੋਈ, ਅਤੇ ਉਸ ਤੋਂ ਬਾਅਦ ਫਿਰ ਮੈਂ ਇਕੱਲਾ ਮੁੰਡਾ ਰਿਹਾ ਸੀਗਾ ਜਿਹੜਾ ਪਰਫੋਰਮੈਂਸ ਸਿਰ ਦੇ ਉੱਤੇ ਕਦੇ ਅੰਦਰ ਬਾਹਰ ਨਹੀਂ ਹੋਇਆ। ਮੇਰੀ ਜਗ੍ਹਾ ਪੱਕੀ ਸੀ, ਬਾਕੀ ਹੋਰ ਅੰਦਰ ਬਾਹਰ ਹੁੰਦੇ ਰਹੇ ਨੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ! ਕਿੰਨਾ ਕੁ ਪ੍ਰਾਊਡ ਫੀਲ ਹੋਇਆ ਸੀ ਉਸ ਟਾਈਮ?
ਬਹੁਤ ਜ਼ਿਆਦਾ ਜੀ। ਅੱਜ ਸਾਡੇ ਕੋਲ ਉਹ ਪ੍ਰਾਊਡ ਜਿਹੜਾ ਇੰਨਾ ਕੁ ਜ਼ਿਆਦਾ ਫੀਲ ਹੋਇਆ, ਅੱਜ ਮੈਂ ਤੁਹਾਨੂੰ ਦੱਸ ਸਕਦਾ ਕਿ ਮੇਰੇ ਕੋਲ ਬਹੁਤ ਜ਼ਿਆਦਾ ਟਰੋਫੀਆਂ ਪਈਆਂ ਨੇ, ਜਿੱਤੀਆਂ ਹੋਈਆਂ ਨੇ, ਬਹੁਤ ਸਾਰੇ ਯੂਨੀਵਰਸਿਟੀ ਲੈਵਲ ਦੇ, ਨੈਸ਼ਨਲ ਲੈਵਲ ਦੇ ਸਰਟੀਫਿਕੇਟ ਪਏ ਹੋਏ ਨੇ ਜੀ।
ਕੋਈ ਓਪਰਚੁਨਿਟੀ ਨਹੀਂ ਮਿਲੀ? ਤੁਸੀਂ ਮਤਲਬ ਕਿ ਇੰਨਾ ਮਤਲਬ ਬੱਚੇ ਨੂੰ ਸਿਖਾ ਰਹੇ ਹੋ, ਫ੍ਰੀ ਦੇ ਵਿੱਚ ਸਿਖਾਉਂਦੇ ਹੋ ਕਿ ਪੈਸੇ ਦੇ ਵਿੱਚ?
ਜੀ ਜੀ। ਨਹੀਂ, ਅਸੀਂ ਤਾਂ ਜੀ ਦੇਖੋ SCD government college ਸਾਡਾ ਘਰ ਆ, ਘਰ ਦੇ ਉੱਤੇ ਅਸੀਂ ਘਰੋਂ ਕੁਛ ਲੈ ਕੇ ਨਹੀਂ ਜਾਂਦੇ ਹੁੰਦੇ, ਸਮਾਂ ਕਿ ਲਗਾਉਂਦੇ ਹੀ ਹੁੰਦੇ ਆ ਜੀ।
ਬਿਲਕੁਲ, ਡੈਫੀਨੇਟਲੀ।
ਤਾਂ ਅਸੀਂ ਵੀ ਗੌਰਮੈਂਟ ਕਾਲਜ ਦੇ ਵਿੱਚ ਅਸੀਂ ਦਿਲੋਂ ਸਾਰੇ ਜਾਣੇ ਜੁੜੇ ਹੋਏ ਹਾਂ। ਅਸੀਂ ਅੱਜ ਤੱਕ ਕਦੇ ਵੀ ਕਿਸੇ ਨੇ ਉਹਦੇ ਵੱਲੋਂ ਪੈਸੇ ਲੈਣ ਦੀ ਜਾਂ ਇਸ ਤਰ੍ਹਾਂ ਦੀ ਕਦੇ ਗੱਲ ਵੀ ਨਹੀਂ ਕੀਤੀ। ਹਾਂ, ਪੱਲਿਓਂ ਜ਼ਰੂਰ ਅਸੀਂ ਲਗਾਉਂਦੇ ਰਹੇ ਹਾਂ ਜੀ।
ਕਿਆ ਬਾਤ ਹੈ!
ਜੀ ਜੀ ਜੀ, ਸੇਵਾ ਚੱਲ ਰਹੀ ਹੈ ਜੀ ਉੱਥੇ।
ਮਤਲਬ ਇੱਕ ਤਰੀਕੇ ਦੀ ਸੇਵਾ ਹੀ ਚੱਲ ਰਹੀ ਹੈ। ਕਿਆ ਬਾਤ ਹੈ, ਕਿਆ ਬਾਤ ਹੈ!
ਜੀ ਜੀ।
ਸੋ ਜਿਵੇਂ ਨਾ ਓਪਰਚੁਨਿਟੀ ਬਹੁਤ ਜ਼ਿਆਦਾ ਨਹੀਂ ਮਿਲਦੀ ਕਿ ਮਿਲਦੀ ਹੋਈ ਹੋਏ ਕਿ ਹਾਂ ਓਪਰਚੁਨਿਟੀ ਮਿਲ ਰਹੀ ਹੈ ਕਿ ਨੈਸ਼ਨਲ ਲੈਵਲ 'ਤੇ ਵੀ ਚੱਲ ਗਏ, bhangra ਸਿਖਾ ਵੀ ਦਿੱਤਾ ਇੰਨੇ ਬੱਚਿਆਂ ਨੂੰ ਕਿ ਗਿਣਤੀ ਵੀ ਨਹੀਂ ਹੈਗੀ, ਹੈ ਨਾ, ਬਹੁਤ ਉੱਚੇ ਲੈਵਲ 'ਤੇ ਚੱਲ ਗਏ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਜੀ ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ।
ਕਦੇ ਕੋਈ ਓਪਰਚੁਨਿਟੀ ਨਹੀਂ ਮਿਲੀ?
ਨਹੀਂ, ਓਪਰਚੁਨਿਟੀਜ਼ ਬਹੁਤ ਮਿਲੀਆਂ ਨੇ, ਪਰ ਮੇਰਾ ਇੱਕ ਪ੍ਰੋਫੈਸ਼ਨ ਜਿਹੜਾ ਸੀਗਾ ਨਾ, ਮੈਂ ਟੀਚਿੰਗ ਲਾਈਨ ਦੇ ਵਿੱਚ ਜਾਣਾ ਚਾਹੁੰਦਾ ਸੀ। ਮੇਰਾ ਇੱਕ ਤੁਸੀਂ ਕਹਿ ਸਕਦੇ ਹੋ ਸ਼ੌਂਕ ਸੀਗਾ ਮੈਂ ਇਸ ਲਾਈਨ ਦੇ ਵਿੱਚ ਜਾਣਾ, ਤਾਂ ਮੈਂ ਉੱਧਰ ਗਿਆ ਅਤੇ ਮੇਰੇ ਨਾਲ ਦੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅੱਗੇ ਓਪਰਚੁਨਿਟੀ, ਤਾਂ ਬਹੁਤ ਜਾਣੇ ਭੰਗੜੇ ਦੇ ਬੇਸ ਦੇ ਉੱਤੇ ਜਾ ਕੇ ਬਾਹਰ ਵੈਲ ਸੈਟਲਡ ਨੇ, ਕੋਈ ਕੈਨੇਡਾ ਦੇ ਵਿੱਚੋਂ, ਕੋਈ ਅਮੈਰੀਕਾ ਦੇ ਵਿੱਚੋਂ ਵੈਲ ਸੈਟਲਡ ਨੇ।
ਤੁਹਾਡਾ ਨਹੀਂ ਮਨ ਕਰਦਾ ਕਿ ਤੁਸੀਂ ਵੀ ਉੱਧਰ ਜਾਓ?
ਨਹੀਂ, ਮੈਨੂੰ ਇੱਧਰ ਹੀ ਰਹਿ ਕੇ, ਮੈਂ ਆਪਣਾ ਇੱਧਰ ਹੀ ਜਿੰਨੀ ਕੁ ਸੇਵਾ ਨਿਭਾ ਸਕਦਾ, ਮੈਂ ਇੱਧਰ ਹੀ ਰਹਿ ਕੇ ਕਰਨੀ ਚਾਹੁੰਦਾ।
ਅੱਛਾ, ਜਿਵੇਂ ਪਹਿਲਾਂ ਤਾਂ ਇਹ ਦੱਸੋ ਕਿਹਨੂੰ ਫੋਲੋ ਕਰਦੇ ਹੋ ਸਭ ਤੋਂ ਜ਼ਿਆਦਾ, ਕਿਹਨੂੰ ਪਿਆਰ ਕਰਦੇ ਹੋ?
ਫੋਲੋ ਤਾਂ ਦੇਖੋ ਜੀ, ਫੋਲੋ ਤਾਂ ਮੈਂ ਜਿਹੜੇ ਮੇਰੇ ਕੋਚਿਸ ਨੇ, ਬਲਜੀਤ ਸਿੰਘ ਜੀ ਜਾਂ ਸੁੰਮੀ ਵੀਰਾ ਮੇਰਾ।
ਸਿੰਗਰ ਦੇ ਵਿੱਚ ਆਪਾਂ ਗੱਲ ਕਰੀਏ, ਕਿਹੜਾ ਸਿੰਗਰ ਆ ਜੀ ਕਿ ਜਿਹਦੀ ਗਾਇਕੀ, ਜਿਹਦਾ bhangra ਜੋ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਹੋਵੇ?
ਗਾਇਕੀ ਦੇ ਬੇਸ ਦੇ ਉੱਤੇ ਗੱਲ ਕਰਾਂ ਤਾਂ ਰਣਜੀਤ ਬਾਵਾ ਬਹੁਤ ਸੋਹਣਾ ਲਾਈਵ ਲਗਾਉਣ ਵਾਲੇ ਨੇ, ਬਹੁਤ ਵਧੀਆ ਜੋ ਫੋਕ ਆਵਾਜ਼ ਹੋਣੀ ਚਾਹੀਦੀ ਆ, ਉਹ ਉਹਨਾਂ ਦੇ ਵਿੱਚੋਂ ਸੁਣਨ ਨੂੰ ਮਿਲਦੀ ਆ। ਨਿੰਜਾ ਜਿਹੜਾ ਜੀ, ਨਿੰਜਾ।
ਤੇ ਕਦੇ ਇੱਦਾਂ ਦੀ ਓਪਰਚੁਨਿਟੀ ਮਿਲੇ ਕਿ ਨਿੰਜਾ ਦੇ ਪਿੱਛੇ bhangra ਪਾਉਣਾ ਹੈ ਜਾਂ ਫਿਰ ਰਣਜੀਤ ਬਾਵਾ ਦੇ, ਜਾਓਗੇ ਉੱਧਰ?
ਨਿੰਜਾ ਮੈਂ ਤੁਹਾਨੂੰ ਦੱਸ ਦਿੰਦਾ ਜੀ, ਨਿੰਜਾ ਐਕਚੁਅਲੀ ਸਾਡੇ ਨਾਲ ਬੋਲੀਆਂ ਪਾ ਚੁੱਕਿਆ ਜੀ।
ਕਿਆ ਬਾਤ ਹੈ!
ਜੀ, ਨਿੰਜਾ 2011 ਦੇ ਵਿੱਚ ਇਹ ਆਰੀਆ ਕਾਲਜ ਵੱਲੋਂ ਸੀਗਾ ਅਤੇ ਅਸੀਂ SCD government college ਵਿੱਚੋਂ ਸੀਗੇ, ਅਤੇ ਇਹ ਨਿੰਜਾ ਵੀਰ ਸਾਨੂੰ ਕਹਿ ਰਿਹਾ ਸੀਗਾ ਕਿ ਮੈਂ ਚਾਹੁੰਦਾ ਵੀ SCD government college ਦੇ ਨਾਲ ਬੋਲੀਆਂ ਪਾਵਾਂ, ਅਤੇ ਨਿੰਜੇ ਨੇ ਗੌਰਮੈਂਟ ਕਾਲਜ ਨਾਲ ਸਾਡੇ ਨਾਲ ਇੰਟਰਵਰਸਿਟੀ ਹੋਈ ਸੀ ਸਾਡੀ ਤਾਲ ਕਟੋਰਾ ਸਟੇਡੀਅਮ ਦੇ ਵਿੱਚ ਦਿੱਲੀ, ਅਤੇ ਉੱਥੇ ਸਾਡੇ ਨਾਲ ਬੋਲੀਆਂ ਪਾਈਆਂ ਸੀ, ਉੱਥੇ ਅਸੀਂ ਜਿੱਤ ਗਏ ਸੀਗੇ ਜੀ।
ਹੂੰ ਹੂੰ। ਕਿਆ ਬਾਤ ਹੈ, ਕਿਆ ਬਾਤ ਹੈ! ਤੇ ਅੱਜ ਤੁਹਾਡੇ ਸਿਖਾਏ ਹੋਏ ਬੱਚਿਆਂ ਨੂੰ ਮਤਲਬ ਕਿ ਟਰੋਫੀ ਵੀ ਮਿਲ ਗਈ ਹੈ, ਸੈਕਿੰਡ ਆ ਗਏ ਆ, ਕਿੰਨਾ ਕੁ ਜ਼ਿਆਦਾ ਵਧੀਆ ਲੱਗ ਰਿਹਾ?
ਹਾਂਜੀ ਹਾਂਜੀ ਜੀ। ਨਹੀਂ, ਬਹੁਤ ਵਧੀਆ ਫੀਲ ਹੋ ਰਿਹਾ ਹੁਣ। ਚਲੋ ਅੱਗੇ ਅਸੀਂ ਇੰਟਰਜ਼ੋਨ ਵਾਸਤੇ ਜਾਵਾਂਗੇ, ਸੈਕਿੰਡ ਲੱਗੇ ਹਾਂ ਜ਼ਰੂਰ, ਪਰ ਕੋਸ਼ਿਸ਼ ਇਹ ਹੈ ਕਿ ਹੋਰ ਮਿਹਨਤ ਕਰਕੇ ਅੱਗੇ ਇੰਟਰਜ਼ੋਨ ਦੇ ਵਿੱਚ ਫਸਟ ਪ੍ਰਾਈਜ਼ ਲੈ ਕੇ ਆਈਏ ਜੀ।
ਕਿਆ ਕਿਸ ਤਰੀਕੇ ਦਾ ਮਤਲਬ ਰਵੱਈਆ ਰਹਿੰਦਾ ਤੁਹਾਡਾ ਬੱਚਿਆਂ ਨਾਲ?
ਹਾਂਜੀ।
ਇੱਕ ਟੀਚਰ ਵਾਂਗੂ ਜਿਵੇਂ ਬੱਚਿਆਂ ਨੂੰ ਪੜ੍ਹਾਉਂਦੇ ਸਟ੍ਰਿਕਟ ਜਾਂ ਫਿਰ ਬਹੁਤ ਕੂਲ ਵਾਲਾ?
ਨਹੀਂ, ਸਾਨੂੰ ਦੋਵੇਂ ਤਰੀਕੇ ਵਰਤਣੇ ਪੈਂਦੇ ਨੇ ਜੀ।
ਅੱਛਾ।
ਸਾਨੂੰ ਪਿਆਰ ਨਾਲ ਵੀ ਰੱਖਣੇ ਪੈਂਦੇ ਨੇ, ਸਾਨੂੰ ਗੁੱਸਾ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਅਗਰੈਸਿਵ ਵੀ ਹੋ ਜਾਂਦੇ, ਇਹ ਹੋਣਾ ਜ਼ਰੂਰੀ ਆ ਜੀ। ਅਸੀਂ ਸਿਖਾਵਾਂਗੇ, ਅਸੀਂ ਪਿਆਰ ਨਾਲ ਜਦੋਂ ਦੇਖੋ ਜੀ, ਜਦੋਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਕੋਈ ਕੰਮ ਕਰਨਾ ਪਹਿਲਾਂ ਪਿਆਰ ਨਾਲ ਕਰਵਾ ਕੇ ਦੇਖ ਲਓ, ਜੇ ਨਹੀਂ ਹੁੰਦਾ ਫਿਰ ਥੋੜ੍ਹਾ ਆਪਾਂ ਨੂੰ ਸਖਤ ਹੋਣਾ ਪੈਂਦਾ।
ਹੂੰ।
ਆਪਾਂ ਕਿਸੇ ਦੇ ਨਾਲ ਕੋਈ ਪਰਸਨਲੀ ਆਪਾਂ ਕਿਸੇ ਦੇ ਨਾਲ ਇਹ ਗੁੱਸਾ ਨਹੀਂ ਹੈਗਾ, ਇਹ ਸਿਰਫ ਇੱਕ ਟੀਮ ਵਰਕ ਆ, ਟੀਮ ਨੂੰ ਜਿਤਾਉਣ ਵਾਸਤੇ ਕਰ ਰਹੇ ਹਾਂ। ਅਤੇ ਮੁੰਡੇ ਵੀ ਜਿਹੜੇ ਇਸ ਤਰ੍ਹਾਂ ਦੇ ਕਦੇ ਮੂਹਰੇ ਨਹੀਂ ਬੋਲੇ ਹੈਗੇ, ਉਹਨਾਂ ਨੂੰ ਵੀ ਪਤਾ ਕਿ ਅਸੀਂ ਜਿਹੜਾ ਆ ਟੀਮ ਵਾਸਤੇ ਅਸੀਂ ਕਰਨਾ ਹੈ, ਅਤੇ ਜੇ ਸਾਨੂੰ ਕੁਛ ਬੋਲਦੇ ਵੀ ਨੇ ਤਾਂ ਸਿਰਫ ਟੀਮ ਕਰਕੇ ਹੋ ਰਿਹਾ, ਟੀਮ ਦੇ ਨਾਮ ਕਰਕੇ ਹੋ ਰਿਹਾ।
ਹੂੰ। ਤੇ ਕੁਝ ਮੈਸੇਜ ਵਗੈਰਾ ਦੇਣਾ ਚਾਹੋਗੇ?
ਮੈਸੇਜ ਇਹ ਆ ਜੀ, ਯੂਥ ਫੈਸਟੀਵਲ ਜਿਹੜੇ ਨੇ ਵਧੀਆ ਹੋਣੇ ਚਾਹੀਦੇ ਨੇ, ਲੈਵਲ ਬਹੁਤ ਵਧੀਆ ਹੋਣਾ ਚਾਹੀਦਾ, ਜੱਜਮੈਂਟ ਫੇਅਰ ਹੋਣੀ ਚਾਹੀਦੀ ਆ। ਅੱਜ ਬਹੁਤ ਵਧੀਆ ਚਲੋ ਜੱਜਮੈਂਟ ਹੋਈ ਆ ਅਤੇ ਬਹੁਤ ਸਾਰੇ ਯੂਥ ਫੈਸਟੀਵਲ ਜਿਵੇਂ ਅੱਜ ਇਸ ਟਾਈਮ ਚੱਲ ਰਹੇ ਨੇ, ਬਹੁਤ ਸਾਰਿਆਂ ਦੇ ਵਿੱਚ ਇਹ ਸੁਣਨ ਨੂੰ ਮਿਲ ਰਿਹਾ ਕਿ ਕਿਤੇ ਜੱਜਮੈਂਟ ਫੇਅਰ ਨਹੀਂ ਹੋਈ ਜਾਂ ਕਿਸੇ ਦੇ ਨਾਲ ਪਾਰਸ਼ੈਲਿਟੀ ਹੋਈ ਆ। ਤਾਂ ਕੋਸ਼ਿਸ਼ ਤਾਂ ਹਰ ਪਾਸੇ ਇਹੀ ਚੀਜ਼ ਹੋਣੀ ਚਾਹੀਦੀ ਹੈ ਕਿ ਤੁਸੀਂ ਜਿਹੜਾ ਆ ਹਾਂ ਲੋਇਲ ਰਹਿਣਾ ਚਾਹੀਦਾ ਸਾਰਿਆਂ ਦੇ ਨਾਲ, ਕਿਸੇ ਦੇ ਨਾਲ ਪਾਰਸ਼ੈਲਿਟੀ ਨਹੀਂ, ਕਿਉਂਕਿ ਇਸ ਦੇ ਪਿੱਛੇ 2-2 3-3 ਮਹੀਨਿਆਂ ਦੀ ਜਿਹੜੀ ਮਿਹਨਤ ਹੁੰਦੀ ਹੈ ਅਤੇ ਮੁੰਡਿਆਂ ਦਾ ਜਿਹੜਾ ਖੂਨ ਜਿਹੜਾ ਆ ਪਾਣੀ ਬਣ ਜਾਂਦਾ ਜੀ, ਇੰਨੀ ਜ਼ਿਆਦਾ ਮਿਹਨਤ ਹੁੰਦੀ ਹੈ।
ਲਾਇਲ ਰਹੋ। ਬਿਲਕੁਲ। ਕਿੰਨਾ ਟਾਈਮ ਲੱਗਦਾ ਸਿਖਾਉਣ ਨੂੰ ਵੈਸੇ?
ਦੇਖੋ ਜੀ, 2 ਤੋਂ 3 ਮਹੀਨੇ ਰਿਹਰਸਲ ਲਗਾਉਂਦੇ ਨੂੰ ਹੋ ਜਾਂਦੇ ਨੇ, ਅਤੇ ਉਹ ਵੀ ਇੱਦਾਂ ਨਹੀਂ ਹੈਗਾ ਕਿ ਇੱਕ ਰਿਹਰਸਲ ਲਗਾਈ, ਉਹਦੇ ਵਾਸਤੇ ਸਵੇਰੇ ਜਿਹੜੇ ਨੇ ਪਹਿਲਾਂ ਰਨਿੰਗ ਵਗੈਰਾ ਕਰਦੇ ਨੇ, ਸਵੇਰੇ ਰਿਹਰਸਲ ਹੁੰਦੀ ਆ, ਫਿਰ ਸ਼ਾਮ ਨੂੰ ਰਿਹਰਸਲ ਲਗਾਉਂਦੇ ਨੇ।
ਕਿਆ ਬਾਤ!
ਕਈ ਵਾਰ ਤਾਂ ਅਸੀਂ ਆਡੀਟੋਰੀਅਮ ਦੇ ਵਿੱਚ ਹੀ ਮੁੰਡੇ ਨੂੰ ਸੁਲਾ ਦਿੰਦੇ ਹਾਂ, ਉੱਥੋਂ ਹੀ ਉਠਾਲ ਕੇ ਜਦੋਂ ਦਿਲ ਕਰਦਾ ਆ ਉਹਨਾਂ ਨੂੰ, ਚਲੋ ਜੀ ਸਟੇਜ ਦੇ ਉੱਤੇ ਚਲੋ।
ਹੂੰ। ਕਿਆ ਬਾਤ ਹੈ!
ਹਾਂਜੀ ਹਾਂਜੀ।
ਸਵੇਰੇ ਜਦੋਂ ਉਠਾਉਂਦੇ ਹੋ ਫਿਰ ਕਹਿੰਦੇ ਨਹੀਂ ਹਜੇ ਨਹੀਂ, ਹਜੇ ਅਸੀਂ ਥੱਕ ਗਏ ਹਾਂ, ਥੋੜਾ ਰੈਸਟ।
ਨਹੀਂ ਨਹੀਂ, ਉਹਨਾਂ ਨੇ ਕਦੇ ਮਨਾ ਨਹੀਂ ਕੀਤਾ। ਉਹ ਕਹਿੰਦੇ ਨੇ ਚਲੋ, ਉਹ ਆਪ ਕਹਿੰਦੇ ਹੁੰਦੇ ਨੇ ਵੀ ਸਾਡੀ ਆਹ ਚੀਜ਼ ਕਰਵਾਉਣ ਵਾਲੀ ਹੈ, ਇਹ ਚੀਜ਼ ਕਰਵਾਓ, ਇਹ ਚੀਜ਼ ਕਰਵਾਉਣ ਵਾਲੀ ਇਹ ਕਰਵਾਓ।
ਕਿਆ ਬਾਤ!
ਹਾਂਜੀ।
ਸੋ ਗੱਲਾਂ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਸੋ ਇਹ ਸੀਗੇ ਟੀਚਰ ਜੋ ਕਿ ਇੱਕ ਟੀਚਰ ਹੋਣ ਦੇ ਨਾਲ ਨਾਲ ਬੱਚਿਆਂ ਨੂੰ ਜਿਹੜਾ ਆ ਫ੍ਰੀ ਦੇ ਵਿੱਚ bhangra ਸਿਖਾਉਂਦੇ ਨੇ ਤੇ ਨੈਸ਼ਨਲ ਲੈਵਲ ਤੱਕ ਜਿਹੜਾ ਬੱਚਿਆਂ ਨੂੰ ਪਹੁੰਚਾ ਚੁੱਕੇ ਨੇ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।